ਭਾਰਤ ਸਰਕਾਰ ਨੇ ਟੋਲ ਟ੍ਰੈਫਿਕ ਤੋਂ ਬਚਣ ਲਈ ਨਵੀਂ ਟੋਲ ਟੈਕਸ ਪ੍ਰਣਾਲੀ ਲਾਗੂ ਕੀਤੀ ਹੈ। ਪ੍ਰਣਾਲੀ GPS ਅਤੇ ਸੈਟਲਾਈਟ ਉੱਤੇ ਆਧਾਰਿਤ ਹੈ। ਇਸ ਨਵੀਂ ਟੋਲ ਟੈਕਸ ਪ੍ਰਣਾਲੀ ਦੇ ਅਨੁਸਾਰ ਤੁਸੀਂ ਹਾਈਵੇ ਉੱਤੇ 20 ਕਿਲੋਮੀਟਰ ਦਾ ਸਫ਼ਰ ਮੁਫਤ ਕਰ ਸਕਦੇ ਹੋ। 20 ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਤੁਹਾਡਾ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਟੋਲ ਟੈਕਸ ਕੱਟਿਆ ਜਾਵੇਗਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਨਿਯਮ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਸ ਜ਼ਰੀਏ ਤੁਸੀਂ ਪਹਿਲਾਂ ਟੋਲ ਫ੍ਰੀ ਵਿੱਚ ਪਾਰ ਕਰ ਸਕਦੇ ਹੋ। ਜੇਕਰ ਤੁਹਾਡਾ ਘਰ ਹਾਈਵੇ ਦੇ ਨਜ਼ਦੀਕ ਆ, ਤਾਂ ਇਹ ਨਿਯਮ ਤੁਹਾਡੇ ਲਈ ਹੋਰ ਵੀ ਵੱਧ ਫਾਇਦੇਮੰਦ ਹੈ। ਜੇਕਰ ਤੁਹਾਡਾ ਘਰ ਹਾਈਵੇ ਦੇ ਨਜ਼ਦੀਕ ਹੈ ਅਤੇ ਟੋਲ ਪਲਾਜ਼ੇ ਤੋਂ ਲਗਭਗ 20 ਕਿਲੋਮੀਟਰ ਦੂਰ ਹੈ, ਤਾਂ ਤੁਸੀਂ ਟੋਲ ਦੇਣ ਤੋਂ ਬਚ ਸਕਦੇ ਹੋ। ਦਰਅਸਲ ਜਿਨ੍ਹਾਂ ਦਾ ਘਰ ਹਾਈਵੇ ਦੇ ਨਜ਼ਦੀਕ ਹੈ, ਉਹਨਾਂ ਦੇ ਨਿੱਤ ਹਾਈਵੇ ਉੱਤੇ ਆਉਣਾ ਜਾਣਾ ਹੁੰਦਾ ਹੈ, ਜਿਸ ਕਰਕੇ ਉਹ ਟੋਲ ਟੈਕਸ ਦੇਣ ਤੋਂ ਬਚ ਸਕਦੇ ਨੇ। ਇਸ ਦੇ ਨਾਲ ਹੀ ਰਾਜਮਾਰਗ ਮੰਤਰਾਲੇ ਦੇ ਸੈਕਟਰੀ ਅਨੁਰਾਗ ਜੈਨ ਨੇ ਦੱਸਿਆ ਕਿ ਨਵੀਂ ਟੋਲ ਟੈਕਸ ਪ੍ਰਣਾਲੀ, ਜੋ ਕਿ ਸੈਟਲਾਈਟ ਦੇ ਆਧਾਰਿਤ ਹੈ, ਇਸ ਵਿੱਚ ਜੋ 20 ਕਿਲੋਮੀਟਰ ਟੋਲ ਫ੍ਰੀ ਸੁਵਿਧਾ ਦਿੱਤੀ ਜਾ ਰਹੀ ਹੈ, ਉਹ ਵਿਵਸਥਾ ਪਹਿਲਾਂ ਵੀ ਹੈ। ਨੈਸ਼ਨਲ ਹਾਈਵੇ ਫੀਸ ਨਿਯਮ 2008 ਦੇ ਅਨੁਸਾਰ ਜਿਨ੍ਹਾਂ ਲੋਕਾਂ ਦੀ ਕਾਰ ਵਿੱਚ ਫਾਸਟੈਗ ਹੈ ਅਤੇ ਉਹਨਾਂ ਦੇ ਘਰ 20 ਕਿਲੋਮੀਟਰ ਦੇ ਅੰਦਰ ਕੋਈ Toll Plaza ਹੈ, ਤਾਂ ਉਹ ਉਸ ਟੋਲ ਪਲਾਜ਼ੇ ਨੂੰ ਬਿਨਾਂ ਟੋਲ ਟੈਕਸ ਦਿੱਤੇ ਪਾਰ ਕਰ ਸਕਦੇ ਨੇ। ਇਸ ਸਥਿਤੀ ਵਿੱਚ ਸਫ਼ਰ ਕਰਨ ਵਾਲਿਆਂ ਤੋਂ ਕੋਈ ਟੋਲ ਫੀਸ ਨਹੀਂ ਲਈ ਜਾਵੇਗੀ। ਦੱਸ ਦਈਏ ਕਿ ਜੇਕਰ ਤੁਹਾਡਾ ਘਰ ਹਾਈਵੇ ਤੇ ਕਿਸੇ Toll Plaza ਦੇ ਨੇੜੇ ਹੈ, ਤਾਂ ਤੁਸੀਂ ਇਸ ਸੁਵਿਧਾ ਦਾ ਲਾਭ ਲੈ ਸਕਦੇ ਹੋ। ਇਸ ਲਈ ਤੁਹਾਨੂੰ ਸਾਬਿਤ ਕਰਨਾ ਹੋਵੇਗਾ ਕਿ ਤੁਹਾਡਾ ਘਰ ਉਸ Toll Plaza ਦੇ 20 ਕਿਲੋਮੀਟਰ ਅੰਦਰ ਹੈ। ਇਸ ਦੇ ਲਈ ਤੁਹਾਨੂੰ ਆਪਣੇ ਦਸਤਾਵੇਜ਼ ਜਮ੍ਹਾਂ ਕਰਨੇ ਹੋਣਗੇ। ਇਹਨਾਂ ਦਸਤਾਵੇਜ਼ਾਂ ਦੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤੁਹਾਨੂੰ ਫ੍ਰੀ ਟੋਲ ਦੀ ਸੁਵਿਧਾ ਮਿਲ ਸਕਦੀ ਹੈ, ਪਰ ਇਹ ਸੁਵਿਧਾ ਤੁਹਾਨੂੰ ਸਿਰਫ ਤੁਹਾਡੇ ਘਰ ਦੇ ਨਜ਼ਦੀਕ ਵਾਲੇ ਟੋਲ ਪਲਾਜ਼ੇ ਉੱਤੇ ਹੀ ਉਪਲਬਧ ਹੋਵੇਗੀ।